ਓਰੀਜਨਲ ਦੀ ਬਾਈ ਮੇਰੀ ਗਾਰੰਟੀ ਹੋਊਗੀ ਟਰੈਕਟਰ ਦੀ। ਜਿਹੜਾ ਟਰੈਕਟਰ ਓਰੀਜਨਲ ਹੋਊਗਾ ਤਾਂ ਉਹਨੂੰ ਆਪਾਂ ਓਰੀਜਨਲ ਕਹੂੰਗੇ, ਠੀਕ ਹੈ। ਕਿਤੇ ਵੀ ਟਰੈਕਟਰ ਨੂੰ ਰੰਗ ਪੇਂਟ ਹੋਇਆ, ਟੱਚਿੰਗ ਹੋਈ ਤਾਂ ਮੇਰੀ ਜ਼ਿੰਮੇਵਾਰੀ ਹੋਊਗੀ। ਹਾਲੈਂਡ ਛੱਤੀ ਸੌ ਦੋ ਉੱਨੀ ਮਾਡਲ ਤਿੰਨ ਸਪੀਡ, ਠੀਕ ਹੈ ਜੀ। ਮਹਿੰਦਰਾ ਦੋ ਸੌ ਪਝੱਤਰ ਪ੍ਰੀਤ ਦੋ ਹਜ਼ਾਰ ਬਾਰਾਂ ਮਾਡਲ, ਮਹਿੰਦਰਾ ਪੰਜ ਸੌ ਪਝੱਤਰ ਵੀਹ ਉੱਨੀ ਮਾਡਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਵੀਰੋ ਅੱਜ ਆਪਾਂ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੂਰੇ ਪੰਜ ਟਰੈਕਟਰ ਦਿਖਾਉਣੇ ਆ। ਮਹਿੰਦਰਾ, ਹਾਲੈਂਡ, ਫੇਰ ਮਹਿੰਦਰਾ, ਪ੍ਰੀਤ ਤੇ ਇੱਕ ਫੇਰ ਪੰਜ ਸੌ ਪਝੱਤਰ, ਠੀਕ ਹੈ। ਤੁਹਾਨੂੰ ਆਪਾਂ ਰੇਟ ਤੋਂ ਇਲਾਵਾ ਮਾਡਲ ਤੇ ਲੈ ਕੇ ਸਾਰੀ ਜਾਣਕਾਰੀ ਦਵਾਂਗੇ, ਵੀਡੀਓ ਪੂਰੀ ਦੇਖਿਓ। ਪਹਿਲਾਂ ਆਪਾਂ ਇਹ ਤੋਂ ਸ਼ੁਰੂ ਕਰਦੇ ਹਾਂ ਜੀ। ਵੀਰ ਨੂੰ ਮਿਲਾਉਣਾ ਭੁੱਲ ਗਏ, ਮੇਰਾ ਵੀਰ ਹੈ ਨਾਲ ਕਰਨਵੀਰ, ਪਿੰਡ ਮੁੰਦੋ ਤੋਂ। ਹੋਰ ਵੀਰੇ ਕੀ ਹਾਲ ਹੈ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਠੀਕ ਹੈ ਜੀ। ਬੜਾ ਖੁੱਲ੍ਹ ਕੇ ਬੋਲਿਆ ਕਰ ਯਾਰ, ਹੈਂ ਜਗਿਆ ਨਾ ਕਰ, ਠੀਕ ਆ।
ਠੀਕ ਹੈ, ਠੀਕ।
ਤੇ ਅੱਜ ਸਾਡਾ ਵੀਡੀਓ ਬਣਾ ਰਿਹਾ ਮੇਰਾ ਵੀਰ ਬੈਂਕ ਵਾਲਾ, ਪਿੰਡ ਸਲੋ ਮਾਸਕੋ ਤੋਂ, ਵੀਰਾ ਰਣਜੀਤ। ਤੇ ਵੀਰ ਦਾ ਧੰਨਵਾਦ ਆ ਪਹਿਲਾਂ ਬਹੁਤ ਬਹੁਤ। ਤੇ ਵੀਰੇ ਇਹਦੇ ਬਾਰੇ ਜਾਣਕਾਰੀ ਦਿੰਦੇ ਟਰੈਕਟਰ ਬਾਰੇ। ਇਹ ਮਾਡਲ ਹੈਗਾ ਦੋ ਹਜ਼ਾਰ ਤਿੰਨ, ਠੀਕ ਹੈ ਜੀ। ਤੇ ਗੱਲ ਕਰੀਏ ਟਰੈਕਟਰ ਦੀ ਕੰਡੀਸ਼ਨ ਦੀ, ਟਰੈਕਟਰ ਸਾਰਾ ਓਰੀਜਨਲ ਹੈ। ਕਰਨ ਵੀਰੇ ਦੇ ਜਾਣਕਾਰੀ ਤੂੰ ਵੀ ਮਾੜੀ ਮੋਟੀ। ਟਰੈਕਟਰ ਤੇਰੇ ਏਰੀਏ ਚੋਂ ਆਇਆ ਵਾ ਇੱਧਰ ਤੇ।
ਸ਼ੋ ਸ਼ੋਅ ਵਿੱਚ ਨੂੰ ਮੂੰਹ ਦਿਖਦਾ ਐਨ, ਪੂਰੀ ਸੀਸੇ ਵਰਗੀ ਸ਼ੋਅ ਰੱਖੀ ਬੰਦੇ ਨੇ।
ਆਏ ਹਾਏ, ਚੱਕ ਦੇ ਫੱਟੇ ਮੁੰਡੇ ਨੇ।
ਬਾਕੀ ਐਨ ਕੰਡੀਸ਼ਨ ਵਧੀਆ ਟਰੈਕਟਰ ਦੀ।
ਵੀਰੇ ਲਿਫਟ ਪੰਪ ਦਿਖਾਇਓ। ਆਹ ਲਿਫਟ ਪੰਪ ਟਰੈਕਟਰ ਦਾ ਨਾਲ ਦਾ ਹਜੇ ਤੱਕ ਦਾ, ਠੀਕ ਹੈ ਜੀ। ਲਿਫਟ ਪੰਪ ਨੂੰ ਚਾਬੀ ਨਹੀਂ ਹੈਗੀ, ਠੀਕ ਹੈ ਜੀ। ਬਾਕੀ ਬਾਈ ਓਰੀਜਨਲ ਦੀ ਨਾ ਇਹ ਟਰੈਕਟਰ ਵੈਸੇ ਦੱਸਦੀ ਹੈ ਵੀ ਟਰੈਕਟਰ ਸਾਡੇ ਇੱਧਰ ਨਾਲ ਆ ਵੀਰ ਉਹਨਾਂ ਦੇ ਆ, ਠੀਕ ਹੈ। ਪਰ ਆਪਾਂ ਅੱਗੇ ਵੀ ਕਈ ਵਾਰ ਮਹੀਨੇ 'ਚ ਇੱਕ ਅੱਧੀ ਵਾਰ ਵੀਡੀਓ ਪਾ ਦਿੰਦੇ ਇਹਨਾਂ ਦੀ। ਓਰੀਜਨਲ ਦੀ ਬਾਈ ਮੇਰੀ ਗਾਰੰਟੀ ਹੋਊਗੀ ਟਰੈਕਟਰ ਦੀ। ਜਿਹੜਾ ਟਰੈਕਟਰ ਓਰੀਜਨਲ ਹੋਊਗਾ ਤਾਂ ਉਹਨੂੰ ਆਪਾਂ ਓਰੀਜਨਲ ਕਹੂੰਗੇ, ਠੀਕ ਹੈ। ਕਿਤੇ ਵੀ ਟਰੈਕਟਰ ਨੂੰ ਰੰਗ ਪੇਂਟ ਹੋਇਆ, ਟੱਚਿੰਗ ਹੋਈ ਤਾਂ ਮੇਰੀ ਜ਼ਿੰਮੇਵਾਰੀ ਹੋਊਗੀ, ਠੀਕ ਹੈ ਜੀ। ਆਲੇ ਸਟਿੱਕਰ ਥੋੜ੍ਹੇ ਜਿਹੇ ਫਿੱਕੇ ਪਏ ਹੋਏ ਆ, ਡਬਲ ਕਲੱਚ ਆ, ਪੰਜ ਸੌ ਪਝੱਤਰ। ਪਿਛਲੇ ਟਾਇਰ ਤੇਰਾਂ ਦੇ ਆ ਬਾਈ, ਪਝੱਤਰ ਅੱਸੀ ਪੈਸੇ ਟਾਇਰ ਖੜ੍ਹੇ ਆ। ਮੁਰਲੇ ਟਾਇਰ ਤੀਹ ਕੁ ਪੈਸੇ ਆ ਬਾਈ, ਪਿਛਲੇ ਟਾਇਰ ਸਹੀ ਇੰਨੇ ਹੈਗੇ ਆ, ਠੀਕ ਹੈ ਜੀ। ਆਰਨ ਜੀ ਵੀਰੇ ਕੋਲੋਂ ਦਿਖਾ ਦੇ। ਮਗਰਾੜ ਮਰੂੜ ਬਾਈ ਸਾਰੇ ਟਰੈਕਟਰ ਦੇ ਨਾਲ ਦੇ ਆ, ਓਰੀਜਨਲ ਆ। ਰੰਗ ਰੁੰਗ ਦੇਖੋ ਐਨ ਵਧੀਆ ਪਿਆ। ਨਹੀਂ ਬਾਈ ਆਹ ਚੀਜ਼ਾਂ ਦੇ ਰੰਗ ਲੈ ਜਾਂਦੇ ਇਹਨਾਂ ਦੇ ਪੰਜ ਸੌ ਪਝੱਤਰ ਦੇ ਨਾ, ਆਹ ਚੀਜ਼ਾਂ ਦੇ। ਨਹੀਂ ਵੀਰੇ ਦਿਖਾਈ ਉੱਪਰੋਂ ਆ ਕੇ, ਆਹ ਛੱਤਾਂ ਦਾ ਰੰਗ ਲੈ ਜਾਂਦਾ। ਨਹੀਂ ਐਨ ਪੂਰਾ ਰੰਗ ਖੜਾ ਟਰੈਕਟਰ ਦਾ, ਠੀਕ ਹੈ ਜੀ। ਪਿੱਛੋਂ ਦਿਖਾ ਦਿਓ ਬਾਈ, ਟਰਾਲੀ ਟਰੂਲੀ ਪਰ ਨਹੀਂ ਚੱਲਿਆ ਵਾ ਟਰੈਕਟਰ, ਠੀਕ ਹੈ ਜੀ। ਘਰੇਲੂ ਵਾਹੀ ਤੇ ਚੱਲਿਆ ਵਾ ਟਰੈਕਟਰ। ਆ ਜਾਓ ਵੀਰੇ ਇੱਧਰ ਨੂੰ। ਬਾਕੀ ਰਿਮ ਰੁਮਾਂ ਦਾ ਰੰਗ ਦਿਖਾ ਦੇ ਵੀਰ। ਟਾਇਰ ਵੀ ਇਹਨੂੰ ਦੇਖ ਲਓ ਬਾਈ, ਦੋ ਹਜ਼ਾਰ ਤੇਰਾਂ ਦੇ ਪਏ ਹੋਏ ਆ ਟਾਇਰ ਇਹ, ਠੀਕ ਹੈ ਜੀ। ਆ ਜਾਓ, ਬਾਕੀ ਮੂਹਰੋਂ ਦਿਖਾ ਦਿਓ ਸ਼ੋਅ ਸ਼ੂ ਚੰਗੀ ਤਰ੍ਹਾਂ। ਆ ਜਾਓ, ਇੱਧਰੋਂ ਪੰਪ ਪੰਪ ਦਿਖਾ ਦਿਓ। ਸਾਰਾ ਟਰੈਕਟਰ ਬਾਈ ਜੈਨੂਅਨ ਆ। ਆਵਾਜ਼ ਚੈੱਕ ਕਰਾਈਏ ਬਾਈ। ਲਓ ਜੀ, ਐਲ ਪ੍ਰੈਸ਼ਰ ਵਗੈਰਾ ਦਿਖਾ ਦਿੰਦੇ ਤੁਹਾਨੂੰ, ਪੂਰਾ ਵਧੀਆ ਪਿਆ ਬਾਈ। ਲਓ ਜੀ, ਐਲ ਪ੍ਰੈਸ਼ਰ ਚੈੱਕ ਕਰੋ।
ਬਾਕੀ ਬਾਈ ਆਪਣੀ ਤਸੱਲੀ ਤੁਸੀਂ ਆ ਕੇ ਕਰਨੀ ਆ। ਟਰੈਕਟਰ ਪੂਰਾ ਘੈਂਟ ਹੈ, ਕੋਈ ਆਵਾਜ਼ ਨਹੀਂ, ਜਮਾਂ ਹੀ ਸਾਇਲੈਂਟ ਟਰੈਕਟਰ ਹੈ। ਠੀਕ ਹੈ ਜੀ। ਮੁੱਲ ਹੈਗਾ ਤਾਂ ਦੋ ਲੱਖ ਪੰਤਾਲੀ ਹਜ਼ਾਰ, ਮੌਕੇ ਤੇ ਮਾਣ ਤਾਣ ਹੋ ਜਾਊਗਾ ਬਾਈ। ਠੀਕ ਹੈ ਜੀ, ਸੌਦਾ ਆ ਕੇ ਹੋਊਗਾ, ਫੋਨ ਤੇ ਨਹੀਂ ਹੋਣਾ ਜੀ। ਅੱਗੇ ਖੜਾ ਜੀ ਹਾਲੈਂਡ ਛੱਤੀ ਸੌ ਦੋ ਥ੍ਰੀ ਸਪੀਡ। ਠੀਕ ਹੈ ਜੀ, ਮਾਡਲ ਹੈਗਾ ਦੋ ਹਜ਼ਾਰ ਸ਼ਾਇਦ ਇਹ ਅਠਾਰਾਂ ਅਠਾਰਾਂ ਜਾਂ ਉੱਨੀ ਮਾਡਲ ਹੈ, ਹੋ ਸਕਦਾ ਕਾਪੀ ਸ਼ਾਇਦ ਉੱਨੀ ਦੀ ਹੋਵੇ। ਟਾਇਰ ਟੂਰ ਬਾਈ ਸਾਰਾ ਕੁਝ ਨਾਲ ਦੇ ਆ, ਪਿਛਲੇ ਟਾਇਰ ਅੱਧੇ ਕਾ, ਮੁਰਲੇ ਟਾਇਰ ਵੀ ਬਾਈ ਤਕਰੀਬਨ ਇੰਨੇ ਕੁ ਆ। ਠੀਕ ਹੈ ਜੀ, ਸਿਸਟਮ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਤੇ ਹਾਂ, ਇਹ ਵੀ ਟਰੈਕਟਰ ਓਰੀਜਨਲ ਹੈ ਸਾਰੀ ਬਾਈ।
ਕੁਛ ਵੀ ਲਵਾਉਣ ਦੀ ਲੋੜ ਨਹੀਂ।
ਮਨਜੀਤ ਵੀਰੇ ਦਿਖਾ ਦੇ ਇੱਧਰ ਨੂੰ ਆ ਕੇ। ਠੀਕ ਹੈ ਜੀ, ਸਾਰਾ ਟਰੈਕਟਰ ਜੈਨੂਅਨ ਆ ਤੇ ਬਾਰਾਂ ਪਲੱਸ ਤਿੰਨ ਤਿੰਨ ਸਪੀਡ ਹੈ। ਠੀਕ ਹੈ, ਆਲ ਰਾਊਂਡਰ ਹੈ ਇਹ। ਤੇ ਇਹ 'ਚ ਟੂ ਸਪੀਡ ਵੀ ਆਏ ਆ ਅਠਾਰਾਂ ਉੱਨੀ ਤੱਕ, ਅਠਾਰਾਂ ਤੱਕ, ਉਹਦੇ ਬਾਅਦ ਥ੍ਰੀ ਸਪੀਡ ਵੀ ਆ ਗਏ, ਦੋਨੇ ਆਪਸ਼ਨਾਂ 'ਚ ਆਏ ਆ ਟਰੈਕਟਰ ਇਹ। ਪੰਜਾਹ ਐਚ ਪੀ ਆ, ਛੱਤੀ ਸੌ ਦੋ ਆ, ਇਨਲਾਈਨ ਪੰਪ ਹੈ ਬਾਈ। ਠੀਕ ਆ, ਇਹਦਾ ਡੀਜ਼ਲ ਖਰਚਾ ਟਰੈਕਟਰ ਦਾ ਜਾਇਜ਼ ਆ, ਬਹੁਤਾ ਜ਼ਿਆਦਾ ਤੇਲ ਨਹੀਂ ਖਾਂਦਾ ਇਹ। ਤੇ ਜਿਹੜੇ ਵੀਰੇ ਕੋਲ ਹੈਗੇ ਉਹਨਾਂ ਨੂੰ ਪਤਾ ਬਾਈ। ਪਾਵਰ ਸਟੀਅਰਿੰਗ ਆ। ਇਹਦਾ ਮੁੱਲ ਹੈਗਾ ਚਾਰ ਲੱਖ ਪਚਾਸੀ ਹਜ਼ਾਰ ਰੁਪਈਆ, ਇਹ ਚੋਂ ਮਾਣ ਤਾਣ ਬਾਈ ਹੋ ਜਾਊਗਾ। ਉੱਨੀ ਮਾਡਲ। ਤੇ ਅੱਗੇ ਰਣਜੀਤ ਵੀਰੇ ਮਹਿੰਦਰਾ ਆ ਗਿਆ ਦੋ ਸੌ ਪਝੱਤਰ, ਮਾਡਲ ਹੈਗਾ ਬਾਈ ਇਹ ਤਰਾਨਵੇਂ, ਟਾਇਰ ਤੇ ਬਿਰਲਾ ਦੇ ਆ ਬਾਈ ਚਾਰੇ।
ਠੀਕ ਹੈ ਜੀ।
ਠੀਕ ਹੈ ਜੀ, ਨਹੀਂ ਮੁੱਲ ਟਾਇਰ ਪੋਲੋ ਦੇ ਆ। ਟਰੈਕਟਰ ਇੰਜਣ ਗੇਅਰ ਦਾ ਵਧੀਆ ਬਾਈ, ਮਗਰਾੜ ਤੁਹਾਡੇ ਸਾਹਮਣੇ ਜੋ ਕੰਡੀਸ਼ਨ ਹੈਗੀ ਆ। ਇਹ ਟਰੈਕਟਰ ਤੁਹਾਨੂੰ ਮਿਲ ਜੂਗਾ ਲਾਸਟ ਇੱਕ ਲੱਖ ਪੰਦਰਾਂ ਹਜ਼ਾਰ ਦਾ, ਚੁਰਾਨਵੇਂ ਮਾਡਲ ਹੈ, ਤਰਾਨਵੇਂ ਜਾਂ ਸ਼ਾਇਦ ਚੁਰਾਨਵੇਂ ਮਾਡਲ ਹੈ। ਚਲਾਈ ਜ਼ਰੂਰ ਟਰੈਕਟਰ ਵਧੀਆ, ਟਾਇਰ ਹੈਗੇ ਅੱਸੀ ਪੈਸੇ ਚਾਰੇ ਬਾਈ।
ਠੀਕ ਹੈ ਜੀ।
ਠੀਕ ਹੈ ਜੀ, ਉਹਦੇ ਬਾਅਦ ਅੱਗੇ ਆ ਗਿਆ ਪ੍ਰੀਤ ਵੀਰੇ ਪੰਤਾਲੀ ਉਣੰਜਾ, ਇਹ ਪੰਤਾਲੀ ਐਚ ਪੀ ਚ, ਮਾਡਲ ਬਾਰਾਂ।
ਠੀਕ।
ਠੀਕ ਹੈ ਜੀ, ਤੇ ਟਰੈਕਟਰ ਇੰਜਣ ਗੇਅਰ ਦਾ ਵਧੀਆ ਬਾਈ, ਚਲਾਈ ਚਲੂਈ ਦਾ ਓਕੇ ਆ ਟਰੈਕਟਰ। ਤੇ ਬਾਕੀ ਨੰਬਰ ਪੀ ਬੀ ਜ਼ੀਰੋ ਤਿੰਨ ਹੈ। ਤੇ ਵੀਰੇ ਇੱਧਰ ਨੂੰ ਦਿਖਾ ਦੇ ਟਰੈਕਟਰ ਦੀ ਸਾਰਾ ਕੁਝ ਓਕੇ। ਠੀਕ ਹੈ ਜੀ, ਬਾਕੀ ਆਪਾਂ ਸਟਾਰਟ ਸ਼ੁਰੂ ਕਰਕੇ ਦਿਖਾ ਦਿੰਦੇ ਹਾਂ ਟਰੈਕਟਰ। ਮਾਡਲ ਬਾਈ ਬਾਰਾਂ, ਮੁਰਲੇ ਟਾਇਰ ਤਕਰੀਬਨ ਪੈਂਤੀ ਚਾਲੀ ਕੁ ਪੈਸੇ, ਪਿਛਲੇ ਵੀ ਬਾਈ ਇੰਨੇ ਕੁ ਆ। ਠੀਕ ਹੈ ਜੀ, ਮੁੱਲ ਹੈਗਾ ਇਹਦਾ ਇੱਕ ਲੱਖ ਸੱਤਰ ਹਜ਼ਾਰ, ਮਾਨਦਾਨ ਇਹਦੇ ਵਿੱਚੋਂ ਹੋ ਜਾਊਗਾ ਬਾਈ। ਠੀਕ ਹੈ ਜੀ, ਤੇ ਬਾਕੀ ਤੁਸੀਂ ਆ ਕੇ ਬਾਈ ਤਸੱਲੀ ਆਪਦੀ ਕਰਨੀ ਆ ਟਰੈਕਟਰਾਂ ਦੀ। ਠੀਕ ਹੈ ਜੀ, ਆਪਣਾ ਉਹ ਕੰਮ ਨਹੀਂ ਹੈਗਾ ਬਾਈ ਵੀ, ਕਿਉਂਕਿ ਹਰੇਕ ਬੰਦੇ ਦੀ ਦੇਖਣੀ ਸਮਝਣੀ ਆਪਣੀ ਆਪਣੀ ਹੁੰਦੀ ਆ ਜੀ। ਠੀਕ ਆ, ਆਪਾਂ ਕੁਝ ਕਹਿ ਦਈਏ ਕੱਲ੍ਹ ਨੂੰ ਆ ਕੇ ਬੰਦਾ ਕਹੇ ਬਾਈ ਤੈਂ ਇੱਦਾਂ ਕਿਹਾ ਤਾਂ ਇੱਦਾਂ ਕਿਹਾ ਤਾਂ। ਤੇ ਬਾਕੀ ਜਿਹਦੀ ਚੀਜ਼ ਆ ਬਾਈ ਉਹ ਤਾਂ ਤੁਹਾਨੂੰ ਪਤਾ ਹਰੇਕ ਬੰਦਾ ਵਧੀਆ ਕਹਿੰਦਾ ਹੁੰਦਾ।
ਠੀਕ।
ਰਣਜੀਤ ਵੀਰੇ ਤੂੰ ਵੀ ਮਾੜਾ ਮੋਟਾ ਬੋਲ ਕੁਛ ਯਾਰ।
ਹੂੰ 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 ਹੂੰ।
ਤੇ ਬਾਈ ਸਾਡਾ ਜਗਦਾ, ਹੌਲੀ ਹੌਲੀ ਇਹਨੂੰ ਕੱਢਦੇ ਹਾਲੀ ਆਪਾਂ। ਤੇ ਉਹਦੇ ਬਾਅਦ ਆ ਗਿਆ ਬਾਈ ਮਹਿੰਦਰਾ ਪੰਜ ਸੌ ਪਝੱਤਰ, ਉੱਨੀ ਮਾਡਲ ਹੈ, ਸ਼ਾਇਦ ਇਹਦੇ ਮਾਰ ਕੇ ਅਠਾਰਾਂ ਦੇ, ਕਾਪੀ ਸ਼ਾਇਦ ਉੱਨੀ ਦੀ ਹੋਵੇ। ਟਾਇਰ ਟੂਰ ਨਾਲ ਦੇ ਟਰੈਕਟਰ ਦੇ ਬਾਈ। ਠੀਕ ਆ, ਮਾਰ ਕੇ ਬਈ ਟਾਇਰਾਂ ਤੇ ਉੱਨੀ ਦੇ ਮਾਰ ਕੇ ਦਿਖਾਈ ਨਹੀਂ ਜੀ ਵੀਰੇ। ਆ ਲਓ, ਬਾਈ। ਸਹੀ ਅੱਧੇ ਕੁ ਟਾਇਰ ਨਾਲ ਦੇ ਆ ਟਰੈਕਟਰ ਦੇ ਚਾਰੇ, ਠੀਕ ਹੈ ਜੀ। ਟਰੈਕਟਰ ਸਾਰਾ ਸੀਲਡ ਆ ਵੀਰੇ, ਦਿਖਾ ਦੇ ਵੀਰੇ, ਚੰਗੀ ਤਰ੍ਹਾਂ ਦਿਖਾ ਦੇ। ਟਰੈਕਟਰ ਐਨ ਪਿਆ, ਥੋੜ੍ਹੀ ਜਿਹੀ ਬਾਹਰ ਖੜਨੇ ਕਰਕੇ ਮਿੱਟੀ ਮੁੱਟੀ ਜ਼ਰੂਰ ਪਈ ਹੋਈ ਆ, ਠੀਕ ਹੈ ਜੀ। ਸਾਰਾ ਟਰੈਕਟਰ ਸੀਲਡ ਆ ਬਾਈ, ਕਿਤੋਂ ਕੋਈ ਚਾਬੀ ਚੂਬੀ ਕੁਛ ਨਹੀਂ ਹੈਗਾ। ਆ ਸਟਿੱਕਰ ਸੁੱਕਰ ਦੇ ਲਓ, ਉਦਾਂ ਹੀ ਲੱਗੇ ਹੋਏ ਆ। ਖੇਤੀਬਾੜੀ ਵਾਲਾ ਟਰੈਕਟਰ ਹੈ ਜੀ ਵੀਰੇ, ਠੀਕ ਆ। ਲਓ ਜੀ, ਵੈਸੇ ਇਹਨੂੰ ਸਟਾਰਟ ਕਰਨ ਦੀ ਲੋੜ ਨਹੀਂ ਹੈਗੀ ਬਾਈ। ਲਓ ਜੀ, ਬਾਕੀ ਬਾਈ ਕੰਡੀਸ਼ਨ ਦਾ ਆਪਣੇ ਵੱਲੋਂ ਪੂਰਾ ਓਕੇ ਟਰੈਕਟਰ ਹੈ, ਠੀਕ ਆ। ਪੰਜ ਸੌ ਪਝੱਤਰ ਦੀ ਡਿਮਾਂਡ ਰਹਿੰਦੀ। ਸਰਪੰਚ ਮਾਡਲ ਆਪਾਂ ਤੁਹਾਨੂੰ ਹੋਰ ਦਿਖਾਏ ਇੱਕ, ਤੇ ਜੇ ਕਿਸੇ ਨੇ ਵੱਧ ਪੈਸੇ ਲਾਉਣੇ ਹੋਣ ਤਾਂ ਆਹ ਲੈ ਲਿਓ, ਜੇ ਕਿਸੇ ਨੇ ਰੁਪਈਏ ਜਾਇਜ਼ ਲਾਉਣੇ ਤਾਂ ਉਹ ਲੈ ਲਿਓ, ਉਹ ਵੀ ਟਰੈਕਟਰ ਚੰਗਾ, ਠੀਕ ਆ। ਇਹਦਾ ਮੁੱਲ ਹੈਗਾ ਜੀ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਉੱਨੀ ਮਾਡਲ, ਠੀਕ ਹੈ ਜੀ। ਇਹ ਚੋਂ ਮਾਣ ਤਾਣ ਹੋ ਜਾਊਗਾ ਬਾਈ ਮੌਕੇ ਤੇ। ਤੇ ਬੇਨਤੀ ਆਪਣੀ ਆਹੀ ਹੁੰਦੀ ਆ ਵੀ ਕੋਈ ਮੇਰਾ ਵੀਰ ਫੋਨ ਤੇ ਜਿਹੜਾ ਬਾਈ ਆ ਜਿਹਦਾ ਟਰੈਕਟਰ, ਬਾਈ ਕਹਿੰਦਾ ਯਾਰ ਤੁਸੀਂ ਆਪ ਦਾ ਹੀ ਨੰਬਰ ਪਾਇਓ, ਕਿਉਂਕਿ ਹਰੇਕ ਬੰਦਾ ਕਈ ਵਾਰ ਬੰਦਾ ਫੋਨ ਫਾਨ ਨਹੀਂ ਬਾਈ ਚੱਕਦਾ, ਔਖਾ ਹੋ ਜਾਂਦਾ, ਠੀਕ ਹੈ ਜੀ। ਤਾਂ ਕਰਕੇ ਆਪਾਂ ਨੰਬਰ ਮੈਂ ਆਪ ਦਾ ਹੀ ਪਾਉਣਾ। ਬਾਈ ਕਹਿੰਦਾ ਮੈਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਫੋਨ ਫਾਨ ਦੂਰੋਂ ਆਉਂਦੇ ਆ, ਤੇ ਚਲੋ ਆਪਣੀ ਹੁਣ ਆਦਤ ਬਣੀ ਹੋਈ ਆ ਰੋਜ਼ ਦੀ ਬਾਈ, ਠੀਕ ਹੈ ਜੀ। ਤੇ ਸੋ ਜਿਹਨੇ ਵੀ ਸੰਪਰਕ ਕਰਨਾ ਹੋਇਆ ਤਾਂ ਮੇਰੇ ਨਾਲ ਫੋਨ ਤੇ ਕਰ ਦਿਓ। ਆਪਣੀ ਏਜੰਸੀ ਦੇ ਬਿਲਕੁਲ ਦਸ ਕੁ ਸ਼ੋਰੂਮ ਛੱਡ ਕੇ ਇਹਨਾਂ ਦਾ ਸ਼ੋਰੂਮ ਆ ਬਾਈ ਸਾਡੇ ਨਾਲੇ, ਠੀਕ ਹੈ ਜੀ। ਤੇ ਕੋਈ ਹੋਰ ਜਾਣਕਾਰੀ ਜਿਹੜੀ ਆਪਾਂ ਵੀਡੀਓ 'ਚ ਨਾ ਦੱਸੀ ਹੋਵੇ ਤਾਂ ਉਹ ਤੁਸੀਂ ਮੇਰੇ ਤੋਂ ਲੈ ਸਕਦੇ ਆ ਬਾਈ। ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਹੋਊਗੀ ਬਾਈ ਇਹਨਾਂ ਦੀ, ਠੀਕ ਹੈ ਜੀ। ਜੋ ਵੀ ਤੁਹਾਨੂੰ ਹੋਊਗਾ ਸਾਰਾ ਕੁਝ ਮਿਲੂਗਾ। ਤੇ ਜਿਹੜੇ ਉੱਚੇ ਮਾਡਲ ਆ ਬਾਈ, ਉਹ ਟਰੈਕਟਰ ਨਾਮ ਵੀ ਕਰਾਉਣੇ ਜ਼ਰੂਰੀ ਹੁੰਦੇ ਅੱਗੇ। ਕਈ ਵਾਰ ਟਰੈਕਟਰ ਵਿਕ ਜਾਂਦਾ ਗਾਂਹ ਤੇ ਗਾਂਹ, ਫਿਰ ਨਾਮ ਨਹੀਂ ਹੁੰਦਾ, ਦੂਜੀ ਪਾਰਟੀ ਵੀ ਤੰਗ ਕਰਦੀ ਆ, ਠੀਕ ਹੈ। ਦੇਖੋ ਇੱਕ ਇਹਨਾਂ ਕੋਲ ਆਹ ਖੜਾ ਬਾਈ ਫੋਰ ਬਾਈ ਫੋਰ, ਇਹ ਟਰੈਕਟਰ ਕੰਮ ਹੋਣ ਵਾਸਤੇ ਆਇਆ ਵਾ। ਇਹ ਸਾਹਮਣੇ ਟਰੈਕਟਰ ਆ ਬਾਈ, ਦੇਖੋ ਕਿੱਡਾ ਆ ਬਹੁਤ ਟਰੈਕਟਰ। ਵੇਟ ਦੇਖੋ ਬਾਈ ਇਹਨੂੰ ਕਿੰਨੇ, ਤਰਤਾਲੀ ਤਰਤਾਲੀ ਕਿਲੋ ਦੀ ਇੱਕ ਪਲੇਟ ਹੈ। ਇੱਕ ਦੋ ਤਿੰਨ, ਦੋ ਦੋ ਕੁਇੰਟਲ ਵੇਟ ਦਾ ਰਣਜੀਤ ਵੀਰੇ ਚੱਕਿਆਂ 'ਚ ਪਿਆ ਵਾ।
ਹਾਂਜੀ ਹਾਂਜੀ।
ਹੈਂ, ਤੇ ਡਿਸਟ੍ਰੀਬਿਊਟਰ ਦਿਖਾ ਬਾਈ ਨੂੰ ਪਿੱਛੇ ਡਿਸਟ੍ਰੀਬਿਊਟਰ।
ਇਹ ਪੁਰਾਣਾ ਹੈ ਕੋਈ ਟਰੈਕਟਰ? ਪੁਰਾਣਾ ਇਹ ਪੁਰਾਣਾ ਹੈ ਟਰੈਕਟਰ ਇਹ।
ਹਾਂ ਦੇਖ ਬਾਈ, ਇੱਕ ਦੋ ਤਿੰਨ ਅੱਠ ਦਾ ਡਿਸਟ੍ਰੀਬਿਊਟਰ ਲੱਗੇ ਮੈਨੂੰ। ਹੁੱਕ ਦਿਖਾ ਬਾਈ, ਦੇਖ ਲੈ ਕਿਆ ਚੀਜ਼ ਆ। ਹੈ
ਸਹੀ ਗੱਲ ਹੈ।
ਟਰੈਕਟਰ ਬਾਈ ਬਾਹਰਲੇ ਮੁਲਕਾਂ 'ਚ ਹੁਣ ਵੀ ਚੱਲਦੇ ਆ, ਆਪਣੇ ਤਾਂ ਲਗਭਗ ਖਤਮ ਜਿਹੇ ਹੋ ਗਏ ਇਹ। ਯੂਪੀ ਜਾਪੀ 'ਚ ਹੈਗੇ ਆ, ਇੱਧਰ ਚੱਲਦੇ ਆ, ਉੱਧਰ ਇਹਨਾਂ ਦਾ ਨਾਮ ਚੱਲਦਾ ਜੀ ਬਾਈ। ਤੇ ਬਾਕੀ ਠੀਕ ਆ ਜੀ, ਆਪਾਂ ਤੁਹਾਨੂੰ ਪੰਜ ਟਰੈਕਟਰ ਦਿਖਾਏ ਆ। ਕਿਸੇ ਨੇ ਕੋਈ ਵੀ ਟਰੈਕਟਰ ਕਿਸੇ ਨੂੰ ਪਸੰਦ ਹੋਇਆ, ਠੀਕ ਆ ਜੀ, ਤਾਂ ਰੋਪੜ ਖੜੇ ਆ ਬਾਈ ਟਰੈਕਟਰ, ਆ ਕੇ ਤੁਸੀਂ ਦੇਖ ਲਿਓ। ਤੇ ਲੋਕੇਸ਼ਨ ਸੇਮ ਆਪਣੇ ਵਾਲੀ ਉਹ ਹੈ ਜੀ। ਰੇਟਾਂ ਤੋਂ ਲੈ ਕੇ ਆਪਾਂ ਤੁਹਾਨੂੰ ਮਾਡਲ ਤੋਂ ਲੈ ਕੇ ਸਾਰਾ ਕੁਝ ਦੱਸਿਆ। ਸੋ ਜਿਹੜੀਆਂ ਗੱਲਾਂ ਬਾਤਾਂ ਬਾਈ ਆਪਾਂ ਦੱਸੀਆਂ ਵੀਡੀਓ 'ਚ, ਉਹ ਨਾ ਦੁਬਾਰਾ ਦੁਬਾਰਾ ਪੁੱਛਿਓ, ਠੀਕ ਹੈ ਜੀ। ਆਹ ਆਪਾਂ ਤੁਹਾਨੂੰ ਦਿਖਾਇਆ ਦੋ ਹਜ਼ਾਰ ਤਿੰਨ ਮਾਡਲ, ਡਿਮਾਂਡ ਦੋ ਲੱਖ ਪੰਤਾਲੀ ਹਜ਼ਾਰ, ਹਾਲੈਂਡ ਛੱਤੀ ਸੌ ਦੋ, ਉੱਨੀ ਮਾਡਲ, ਥ੍ਰੀ ਸਪੀਡ, ਠੀਕ ਹੈ ਜੀ। ਮਹਿੰਦਰਾ ਦੋ ਸੌ ਪਝੱਤਰ ਪ੍ਰੀਤ ਦੋ ਹਜ਼ਾਰ ਬਾਰਾਂ ਮਾਡਲ, ਮਹਿੰਦਰਾ ਪੰਜ ਸੌ ਪਝੱਤਰ ਵੀਹ ਉੱਨੀ ਮਾਡਲ, ਠੀਕ ਹੈ ਜੀ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਬਾਈ। ਬਾਕੀ ਹੋਰ ਕਿਸੇ ਮੇਰੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਫੋਨ ਤੇ ਕਰ ਸਕਦਾ ਜੀ ਸੰਪਰਕ, ਠੀਕ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ, ਸਾਰੇ ਵੀਰਾਂ ਧੰਨਵਾਦ।